ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਜਦੋਂ ਤੇ ਪੰਜਾਬ ਦੇ ਲੋਕ ਆਪਣੇ ਪੰਜਾਬ ਦੀ ਰੱਖਿਆ ਬਾਰੇ ਗੱਲ ਕਰਨ, ਆਪਣੀ ਪੰਜਾਬੀਅਤ ਦੀ ਗੱਲ ਕਰਨ, ਤੇ ਉਹਨਾਂ ਨੂੰ ਹਮੇਸ਼ਾ ਦੇਸ਼ ਤੋਂ ਵੱਖ ਕਰ ਦਿੱਤਾ ਜਾਂਦਾ ਹੈ। ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਉਹਨਾਂ ਨੂੰ ਵੱਖਵਾਦੀ, ਅੱਤਵਾਦੀ ਕਹਿ ਕਹਿ ਕੇ ਬੁਲਾਇਆ ਜਾਂਦਾ। ਇੱਥੋਂ ਤੱਕ ਕਿ ਅਗਰ ਇੱਕ ਬੰਦਾ ਗਲਤੀ ਕਰੇ ਤੇ ਪੂਰੀ ਕੌਮ ਨੂੰ ਖਾਲਿਸਤਾਨੀ, ਆਤੰਕਵਾਦੀ, ਉਗਰਵਾਦੀ ਕਹਿ ਕੇ ਬੁਲਾ ਦਿੱਤਾ ਜਾਂਦਾ ਹੈ। ਮਗਰ ਦੂਸਰੀਆਂ ਸਟੇਟਾਂ ਦੇ ਵਿੱਚ ਜਦੋਂ ਆਪਣੀ ਸਟੇਟ ਦੀ ਗੱਲ ਕਰਨ ਜਾਂ ਆਪਣੀ ਸਟੇਟ ਦੇ ਵਿੱਚ ਇੱਕ ਦਬੰਗ ਰਾਜਨੀਤੀ ਕਰਨ ਜਾਂ ਦਬੰਗ ਪੁਣਾ ਦਿਖਾਣ, ਤੇ ਉਹਨਾਂ ਨੂੰ ਨਾ ਤੇ ਇਹ ਭੌਂਕੂ ਮੀਡੀਆ ਤੇ ਨਾ ਗੋਦੀ ਮੀਡੀਆ ਬਿਲਕੁਲ ਵੀ ਉਸ ਵਿਸ਼ੇ ਦੇ ਉੱਤੇ ਗੱਲ ਕਰਨ ਤੋਂ ਗੁਰੇਜ਼ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਮਸਾਲਾ ਨਹੀਂ ਮਿਲਦਾ, ਜਿਹੜਾ ਕਿ ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕਰਦਾ, ਪੰਜਾਬ ਦੀ ਨੌਜਵਾਨੀ ਨੂੰ ਅਟੈਕ ਕਰਦਾ। ਪੰਜਾਬ ਦੇ ਵਿੱਚ ਅਗਰ ਕੋਈ ਗਲਤ ਕੰਮ ਹੁੰਦਾ, ਉਹਨੂੰ ਹਾਈਲਾਈਟ ਕਿਸ ਤਰ੍ਹਾਂ ਕਰਨਾ, ਇਸ ਕੰਮ ਵਾਸਤੇ IT ਦੇ ਲੋਕ ਬੈਠੇ ਹੋਏ ਨੇ, ਸਿਰਫ ਇੱਕ ਪੰਜਾਬੀਅਤ ਨੂੰ ਬਦਨਾਮ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਪੰਜਾਬ ਦੇ ਵਿੱਚ ਸਿੱਖੀ ਦੀ ਗੱਲ ਕਰੇ, ਪੰਜਾਬੀਅਤ ਦੀ ਗੱਲ ਕਰੇ, ਤੇ ਉਹਨੂੰ ਦੇਸ਼ ਦੀ ਬਾਕੀ ਸਟੇਟਾਂ ਦੇ ਵਿੱਚੋਂ ਖਾਲਿਸਤਾਨੀ, ਵੱਖਵਾਦੀ ਕਹਿ ਕੇ ਬੋਲਿਆ ਜਾਂਦਾ ਹੈ। ਹਾਲਾਂਕਿ ਆਪਣੀ ਸਟੇਟ ਨੂੰ ਹਰ ਕੋਈ ਬੰਦਾ ਪਿਆਰ ਕਰਦਾ ਹੈ, ਮਗਰ ਅਗਰ ਅਸੀਂ ਪੂਰੇ ਦੇਸ਼ ਨੂੰ ਇੱਕ ਲੈ ਕੇ ਚੱਲਾਂਗੇ, ਦੇਸ਼ ਦੇ ਬਾਰੇ ਸੋਚਾਂਗੇ, ਤੇ ਤਾਂ ਹੀ ਇਹ ਦੇਸ਼ ਅੱਗੇ ਵੱਧ ਸਕਦਾ ਹੈ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਜਦੋਂ ਤੇ ਪੰਜਾਬ ਦੇ ਲੋਕ ਆਪਣੇ ਪੰਜਾਬ ਦੀ ਰੱਖਿਆ ਬਾਰੇ ਗੱਲ ਕਰਨ, ਆਪਣੀ ਪੰਜਾਬੀਅਤ ਦੀ ਗੱਲ ਕਰਨ, ਤੇ ਉਹਨਾਂ ਨੂੰ ਹਮੇਸ਼ਾ ਦੇਸ਼ ਤੋਂ ਵੱਖ ਕਰ ਦਿੱਤਾ ਜਾਂਦਾ ਹੈ। ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਉਹਨਾਂ ਨੂੰ ਵੱਖਵਾਦੀ, ਅੱਤਵਾਦੀ ਕਹਿ ਕਹਿ ਕੇ ਬੁਲਾਇਆ ਜਾਂਦਾ। ਇੱਥੋਂ ਤੱਕ ਕਿ ਅਗਰ ਇੱਕ ਬੰਦਾ ਗਲਤੀ ਕਰੇ ਤੇ ਪੂਰੀ ਕੌਮ ਨੂੰ ਖਾਲਿਸਤਾਨੀ, ਆਤੰਕਵਾਦੀ, ਉਗਰਵਾਦੀ ਕਹਿ ਕੇ ਬੁਲਾ ਦਿੱਤਾ ਜਾਂਦਾ ਹੈ। ਮਗਰ ਦੂਸਰੀਆਂ ਸਟੇਟਾਂ ਦੇ ਵਿੱਚ ਜਦੋਂ ਆਪਣੀ ਸਟੇਟ ਦੀ ਗੱਲ ਕਰਨ ਜਾਂ ਆਪਣੀ ਸਟੇਟ ਦੇ ਵਿੱਚ ਇੱਕ ਦਬੰਗ ਰਾਜਨੀਤੀ ਕਰਨ ਜਾਂ ਦਬੰਗ ਪੁਣਾ ਦਿਖਾਣ, ਤੇ ਉਹਨਾਂ ਨੂੰ ਨਾ ਤੇ ਇਹ ਭੌਂਕੂ ਮੀਡੀਆ ਤੇ ਨਾ ਗੋਦੀ ਮੀਡੀਆ ਬਿਲਕੁਲ ਵੀ ਉਸ ਵਿਸ਼ੇ ਦੇ ਉੱਤੇ ਗੱਲ ਕਰਨ ਤੋਂ ਗੁਰੇਜ਼ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਮਸਾਲਾ ਨਹੀਂ ਮਿਲਦਾ, ਜਿਹੜਾ ਕਿ ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕਰਦਾ, ਪੰਜਾਬ ਦੀ ਨੌਜਵਾਨੀ ਨੂੰ ਅਟੈਕ ਕਰਦਾ। ਪੰਜਾਬ ਦੇ ਵਿੱਚ ਅਗਰ ਕੋਈ ਗਲਤ ਕੰਮ ਹੁੰਦਾ, ਉਹਨੂੰ ਹਾਈਲਾਈਟ ਕਿਸ ਤਰ੍ਹਾਂ ਕਰਨਾ, ਇਸ ਕੰਮ ਵਾਸਤੇ IT ਦੇ ਲੋਕ ਬੈਠੇ ਹੋਏ ਨੇ, ਸਿਰਫ ਇੱਕ ਪੰਜਾਬੀਅਤ ਨੂੰ ਬਦਨਾਮ ਕਰਨ ਵਾਸਤੇ। ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗਾ ਔਰ ਉਸ ਵੀਡੀਓ ਦੇ ਬਾਰੇ ਜ਼ਰੂਰ ਤੁਹਾਡੇ ਨਾਲ ਜ਼ਿਕਰ ਕਰਾਂਗਾ। ਵੀਡੀਓ ਦੇਖੋ ਤੇ ਆਪਣੇ ਕਮੈਂਟ ਜ਼ਰੂਰ ਦੇਣੇ ਨੇ ਤੁਸੀਂ ਕਿ ਇਸ ਸ਼ਖਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ। ਦੇਖੋ ਵੀਡੀਓ ਇੱਕ।
वो विचार है, सर्विस थाना है, सर्विस होना है।
नहीं नहीं।
तो साइड में रखो।
साइड में रखे थे बाबूजी।
हाँ, ये हरियाणा Punjab नहीं है, गुजरात है।
शुरुआत।
वो विचार है, सर्विस थाना है, सर्विस होना है।
नहीं नहीं।
तो साइड में रखो।
साइड में रखे थे बाबूजी।
हाँ, ये हरियाणा Punjab नहीं है, गुजरात है।
शुरुआत।
ਸੋ ਤੁਸੀਂ ਪੂਰੀ ਵੀਡੀਓ ਵੇਖੀ, ਉਸ ਵੀਡੀਓ ਦੇ ਵਿੱਚ ਕਲੀਅਰ ਨਜ਼ਰ ਆ ਰਿਹਾ ਕਿ ਇੱਕ ਸਿੱਖ ਨੌਜਵਾਨ ਸਾਈਡ ਤੇ ਖਲੋਤਾ ਹੈ ਬੈਟਰੀ ਰਿਕਸ਼ਾ ਲੈ ਕੇ, ਜਿਹੜੇ ਅੱਜ ਕੱਲ ਬੈਟਰੀ ਰਿਕਸ਼ਾ ਚੱਲਦੇ ਨੇ ਉਹ ਲੈ ਕੇ ਚੰਗਾ ਭਲਾ ਰੋਡ ਤੋਂ ਜਾ ਰਿਹਾ, ਮਗਰ ਦਬੰਗ ਪੁਣਾ ਦਿਖਾਣਾ ਇੱਕ ਗਰੀਬ ਬੰਦੇ ਦੇ ਉੱਤੇ, ਇੱਕ ਮਿਹਨਤੀ ਬੰਦੇ ਦੇ ਉੱਤੇ, ਇੱਕ ਰੋਜ਼ਗਾਰ ਕਮਾਉਣ ਵਾਲੇ ਬੰਦੇ ਦੇ ਉੱਤੇ ਇੱਕ ਦਬੰਗ ਪੁਣਾ ਦਿਖਾਉਣ ਵਾਸਤੇ, ਆਪਣੀ ਬਦਮਾਸ਼ੀ ਦਿਖਾਉਣ ਵਾਸਤੇ ਇਸ ਵੀਡੀਓ ਨੂੰ ਵਾਇਰਲ ਕੀਤਾ ਗਿਆ, ਜਿਹਦੇ ਵਿੱਚ ਸਰੇਆਮ ਉਹ ਬੰਦਾ ਧਮਕਾ ਰਿਹਾ, ਕਹਿ ਰਿਹਾ ਕਿ ਹਾਂ ਬਈ ਰਹਿਣਾ ਜਾਂ ਨਹੀਂ ਰਹਿਣਾ। ਫਿਰ ਉਹਨੂੰ ਕਿਹਾ ਜਾਂਦਾ ਕਿ ਤੇਰੀ ਸਰਵਿਸ ਕਰ ਦਈਏ, ਯਾਨੀ ਕਿ ਤੂੰ ਰਹਿਣਾ ਹੈ ਕਿ ਨਹੀਂ ਰਹਿਣਾ, ਜਾਂ ਤੇਰੀ ਸਰਵਿਸ ਕਰੀਏ, ਤੈਨੂੰ ਭੰਨੀਏ, ਤੇਰੀਆਂ ਲੱਤਾਂ ਬਾਹਾਂ ਤੋੜ ਦਈਏ। ਉਹ ਕਹਿੰਦਾ ਨਹੀਂ ਜੀ। ਕਹਿੰਦਾ ਫਿਰ ਚੱਲ ਸਾਈਡ ਤੇ ਹੋ, ਇਹ ਹਰਿਆਣਾ Punjab ਨਹੀਂ ਹੈ, ਇਹ ਗੁਜਰਾਤ ਹੈ। ਜਿੱਥੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਇਹ ਗੁਜਰਾਤ ਦੀ ਵੀਡੀਓ ਹੈ। ਤੁਸੀਂ ਉਸ ਸ਼ਖਸ ਦੀ ਜਿਹੜਾ ਦਬੰਗ ਪੁਣਾ ਦਿਖਾ ਰਿਹਾ, ਉਹਦੀ ਫੋਟੋ ਵੀ ਵੇਖ ਰਹੇ ਹੋ, ਇੱਕ ਬੁਲਟ ਮੋਟਰਸਾਈਕਲ ਤੇ ਬੈਠਾ ਜਿਹਦਾ ਨੰਬਰ ਗੁਜਰਾਤ ਦਾ। ਫਿਰ ਗੱਲ ਆਂਦੀ ਹੈ ਕਿ Punjabi ਜਦੋਂ ਆਪਣੇ ਹੱਕ ਦੀ ਗੱਲ ਕਰਨ, ਆਪਣੀ ਸਟੇਟ ਦੇ ਵਿੱਚ ਜਦੋਂ ਆਪਣੇ ਬਾਹਰੋਂ ਆਏ ਹੋਏ ਲੋਕਾਂ ਨੂੰ ਜਦੋਂ ਕਰਦੇ ਨੇ ਤੇ ਉਹਨਾਂ ਨੂੰ ਅੱਤਵਾਦੀ, ਖਾਲਿਸਤਾਨੀ ਕਹਿ ਕਹਿ ਕੇ ਭੰਡਣਾ ਸ਼ੁਰੂ ਕਰ ਦਿੰਦੀ ਹੈ ਇਹ ਸੋਸ਼ਲ ਮੀਡੀਆ ਤੇ ਭੌਂਕੂ ਮੀਡੀਆ। ਅੱਜ ਦੀ ਮੇਰੀ ਵੀਡੀਓ ਸਿਰਫ ਇਸੇ ਕਰਕੇ ਕਿ ਜਿਹੜੇ ਲੋਕ ਬਾਹਰ ਦੀਆਂ ਸਟੇਟਾਂ 'ਚ ਗਏ ਨੇ, ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਉਹ ਸਿੱਖ ਨੌਜਵਾਨ, ਸਾਡੇ Punjabi ਵੀਰ ਕਿਸ ਤਰੀਕੇ ਨਾਲ ਇੱਕ ਡਰ ਦੇ ਮਾਹੌਲ ਵਿੱਚ ਰਹਿੰਦੇ ਨੇ। ਅਸੀਂ ਹਮੇਸ਼ਾ ਕਹਿੰਦੇ ਆਏ ਹਾਂ ਕਿ ਜਿੱਥੇ ਖਾਸ ਕਰਕੇ ਤੁਸੀਂ ਸੰਸਾਰ ਭਰ 'ਚ ਘੁੰਮ ਲਓ, ਕਹਿੰਦੇ ਨੇ ਜਿੱਥੇ ਆਲੂ ਮਿਲਦਾ ਉੱਥੇ Punjabi ਵੀ ਜ਼ਰੂਰ ਮਿਲਦਾ ਪੂਰੇ ਸੰਸਾਰ ਵਿੱਚ। ਮਗਰ ਪੰਜਾਬੀਆਂ ਦੀ ਇੱਕ ਖਾਸੀਅਤ ਰਹੀ ਹੈ ਕਿ ਉਹ ਜਿੱਥੇ ਵੀ ਰਹੇ ਨੇ ਦਲੇਰੀ ਨਾਲ ਰਹੇ ਨੇ, ਮਿਹਨਤੀ ਰਹੇ ਨੇ, ਕਿਸੇ ਕੋਲੋਂ ਭੀਖ ਮੰਗ ਕੇ ਨਹੀਂ ਚੱਲਦੇ ਔਰ ਮਿਹਨਤ ਤੋਂ ਕਦੀ ਦੌੜਦੇ ਨਹੀਂ। ਮਗਰ ਫਿਰ ਵੀ ਪੰਜਾਬੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਿੱਖਾਂ ਦੇ ਉੱਤੇ ਨਾ ਦੇਖਣ ਦੀ ਇੱਕ ਇਹੋ ਜਿਹੇ ਲੋਕ ਜਿੰਨੀ ਮਰਜ਼ੀ ਸੇਵਾ ਕਰ ਲਓ, ਜਿਹੜੇ ਮਰਜ਼ੀ ਟਰੈਕ ਦੇ ਉੱਤੇ ਚੱਲ ਪਓ, ਹਮੇਸ਼ਾ ਤਤਪਰ ਸੇਵਾ ਲਈ ਤਿਆਰ ਰਹਿਣ ਵਾਲੀ ਕੌਮ, ਉਸ ਕੌਮ ਨੂੰ ਉਦੋਂ ਤਾਂ ਬੜਾ ਪਸੰਦ ਕੀਤਾ ਜਾਂਦਾ ਜਦੋਂ ਉਹ ਕੌਮ ਕਿਸੇ ਮਾਨਵਤਾ ਦੀ ਸੇਵਾ ਵਾਸਤੇ ਮੈਦਾਨ 'ਚ ਉਤਰਦੀ ਹੈ। ਸਾਨੂੰ ਵੀ ਦਿਹਾੜੀਆਂ 'ਚ ਬੜੇ ਕਾਲ ਆਉਂਦੇ ਨੇ ਔਰ ਅਸੀਂ ਵੀ ਬੇਝਿਜਕ ਮੈਦਾਨ 'ਚ ਉਤਰ ਜਾਂਦੇ ਹਾਂ, ਮਗਰ ਇਹ ਚੀਜ਼ ਸੋਚਣ ਨੂੰ ਮਜਬੂਰ ਕਰ ਜਾਂ ਕਰ ਜਾਂਦੀ ਏ ਕਿ ਵੀ ਜਿੰਨੀ ਮਰਜ਼ੀ ਸੇਵਾ ਕਰ ਲਓ, ਜਿਹੜੇ ਮਰਜ਼ੀ ਤੁਸੀਂ ਮੈਦਾਨ 'ਚ ਉਤਰ ਜਾਓ, ਮਗਰ ਜਿਹੜੇ ਨਫ਼ਰਤ ਕਰਨ ਵਾਲੇ ਨੇ ਨਾ, ਉਹ ਤੁਹਾਡੇ ਚੰਗੇ ਕੰਮਾਂ ਤੋਂ ਵੀ ਖੁਸ਼ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੀ ਨਜ਼ਰ ਦੇ ਵਿੱਚ ਸਿੱਖਾਂ ਦੀ ਇਹ ਕੇਸ ਚੁੱਭਦੇ ਨੇ, ਸਿੱਖਾਂ ਦੀ ਇਹ ਦਸਤਾਰ ਚੁੱਭਦੀ ਏ, ਉਹਨਾਂ ਨੂੰ ਇਹ ਚੀਜ਼ ਪਸੰਦ ਨਹੀਂ ਏ, ਕਿਉਂਕਿ ਸਾਡੇ ਪਿਤਾ ਨੇ ਸਾਨੂੰ ਇਹ ਜਿਹੜੀ ਦਸਤਾਰ ਦਿੱਤੀ ਏ, ਇਹ ਕਿਸੇ ਜ਼ਮਾਨੇ ਦੇ ਵਿੱਚ ਦਸਤਾਰ ਪਗੜੀ ਜਿਹੜੀ ਬੰਨ੍ਹਦੇ ਸੀ ਰਾਜੇ ਮਹਾਰਾਜੇ ਬੰਨ੍ਹਦੇ ਹੁੰਦੇ ਸੀ ਤੇ ਆਮ ਜਨਤਾ ਪਗੜੀ ਨਹੀਂ ਬੰਨ੍ਹ ਸਕਦੀ ਸੀ। ਸਾਡੇ ਗੁਰੂਆਂ ਨੇ ਸਾਨੂੰ ਇੱਕ ਤਾਜ ਬਖਸ਼ਿਆ ਜਿਹੜਾ ਅਸੀਂ ਤਾਜ ਬੰਨ੍ਹਦੇ ਹਾਂ, ਤੇ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਤਾਜ ਹਜਮ ਨਹੀਂ ਹੁੰਦਾ। ਸਿੱਖਾਂ ਦਾ ਉਹ ਤਾਜ ਏ ਜਿਹੜੇ ਤਾਜ ਨੂੰ ਵੇਖ ਕੇ ਅਗਰ ਕੋਈ ਲੜਕੀ ਜਾ ਰਹੀ ਏ ਕਿਸੇ ਸੁਨਸਾਨ ਰਸਤੇ 'ਚ ਵੀ, ਅਗਰ ਕੋਈ ਲੜਕੀ ਜਾ ਰਹੀ ਏ ਤੇ ਉਹ ਡਰ ਦੇ ਮਾਹੌਲ 'ਚ ਜਾ ਰਹੀ ਏ, ਕੋਈ ਚਾਰ ਗੁੰਡੇ, ਚਾਰ ਬਦਮਾਸ਼, ਚਾਰ ਚੋਰ ਅਗਰ ਉਹਦੇ ਲਾਗੇ ਚਾਗੇ ਘੁੰਮ ਰਹੇ ਨੇ, ਤੇ ਜੇ ਉਹ ਔਰਤ ਵੇਖ ਲੇਗੀ ਕਿ ਉਹ ਇੱਕ ਸਾਹਮਣੇ ਸਿੱਖ ਆ ਰਿਹਾ, ਗੁਰੂ ਦਾ ਪਿਆਰਾ ਆ ਰਿਹਾ, ਦਸਤਾਰ ਸਜਾਈ ਹੋਈ ਸਿੱਖ ਆ ਰਿਹਾ, ਤੇ ਉਹ ਸਿੱਖ ਨੂੰ ਵੇਖ ਕੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੀ ਹੈ, ਕਿਉਂਕਿ ਉਹਨੂੰ ਪਤਾ ਕਿ ਸਿੱਖ ਜਲਦੀ ਕਿਤੇ ਗਲਤ ਕੰਮ ਨਹੀਂ ਕਰਦੇ, ਸਿੱਖ ਮਿਹਨਤੀ ਹੁੰਦੇ ਨੇ, ਸਿੱਖ ਹਮੇਸ਼ਾ ਦੂਸਰਿਆਂ ਦੀ ਮਦਦ ਕਰਦੇ ਨੇ। ਸਿੱਖ ਕੌਮ ਇੱਕ ਇਸ ਤਰ੍ਹਾਂ ਦੀ ਏ ਜਿਹੜੀ ਆਪਣੇ ਕਿਸੇ ਦੀ ਲੜਾਈ ਦੇ ਵਿੱਚ ਆਪਣੇ ਆਪ ਨੂੰ ਵਿੱਚ ਵਾੜ ਕੇ ਉਹ ਲੜਾਈ ਆਪਣੇ ਪੱਲੇ ਪਾ ਲੈਂਦੇ ਨੇ। ਇਹ ਸ਼ੁਰੂ ਤੋਂ ਰਿਹਾ, ਸਾਡੇ ਗੁਰੂਆਂ ਨੇ ਵੀ ਇਹੀ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਵੀ ਜਦੋਂ ਕਸ਼ਮੀਰੀ ਪੰਡਤ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਇਹੀ ਕਿਹਾ ਕਿ ਔਰੰਗਜ਼ੇਬ ਨੂੰ ਕਹਿ ਲਓ ਜਾ ਕੇ ਕਿ ਉਹਨਾਂ ਦਾ ਗੁਰੂ ਅਗਰ ਇਸਲਾਮ ਕਬੂਲ ਕਰਦਾ ਤੇ ਕਸ਼ਮੀਰੀ ਪੰਡਤ ਵੀ ਇਸਲਾਮ ਕਬੂਲ ਕਰ ਲੈਣਗੇ। ਲੜਾਈ ਜਿਹੜੀ ਚੱਲ ਰਹੀ ਸੀ ਔਰੰਗਜ਼ੇਬ ਦੀ ਤੇ ਕਸ਼ਮੀਰੀ ਪੰਡਤਾਂ ਦੀ ਚੱਲ ਰਹੀ ਸੀ, ਜਿਹੜੇ ਉਹਨਾਂ ਦੇ ਜਨੇਊ ਉਤਾਰ ਕੇ ਔਰੰਗਜ਼ੇਬ ਉਹਨਾਂ ਨੂੰ ਸ਼ਹੀਦ ਕਰਦਾ ਸੀ। ਉਹਨਾਂ ਦੀ ਲੜਾਈ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਾਲੇ ਵਿੱਚ ਲੈ ਲਿਆ। ਤੇ ਜੇ ਸਾਡੇ ਪਿਤਾ ਨੇ, ਸਾਡੇ ਨੌਵੇਂ ਗੁਰੂ, ਸਾਡੇ ਸਾਰੇ ਗੁਰੂ ਸਾਹਿਬਾਨ ਨੇ ਹਮੇਸ਼ਾ ਸਿਖਾਇਆ ਸਿੱਖ ਕੌਮ ਨੂੰ ਕਿ ਮਾਨਵਤਾ ਦੀ ਸੇਵਾ ਕਰਨੀ ਹੈ। ਭਾਵੇਂ ਤੁਸੀਂ ਜਿੰਨਾ ਮਰਜ਼ੀ ਕਹਿ ਲਓ, ਚਾਹੇ ਸਿੱਖਾਂ ਨਾਲ ਉੱਨੀ ਸੌ ਚੁਰਾਸੀ ਦਾ ਕਤਲੇਆਮ ਹੋਇਆ, ਚਾਹੇ ਜਗ੍ਹਾ ਜਗ੍ਹਾ ਤੇ ਦੇਖਣ ਨੂੰ ਮਿਲਦਾ ਕਿ ਸਿੱਖਾਂ ਨਾਲ ਰੋਜ਼ ਧੱਕਾ ਹੁੰਦਾ, ਉਹਦੇ ਬਾਵਜੂਦ ਵੀ ਸਿੱਖਾਂ ਦੇ ਅੰਦਰ ਜਿਹੜੀ ਗੁਰੂ ਪਾਤਸ਼ਾਹ ਨੇ ਗੁੜ੍ਹਤੀ ਭਰ ਦਿੱਤੀ ਹੈ, ਗੁਰੂ ਪਾਤਸ਼ਾਹ ਨੇ ਇਸ ਤਰ੍ਹਾਂ ਦਾ ਇੱਕ ਇੰਜੈਕਸ਼ਨ ਲਗਾਤਾ ਸਿੱਖ ਕੌਮ ਨੂੰ ਆਪਣੀ ਗੁੜ੍ਹਤੀ ਦੇ ਕੇ ਕਿ ਉਹ ਸਿੱਖ ਕੌਮ ਕਦੀ ਵੀ ਇਸ ਚੀਜ਼ ਤੋਂ ਮੂੰਹ ਨਹੀਂ ਮੋੜ ਸਕਦੀ ਕਿ ਇਹ ਹਿੰਦੂ ਹੈ, ਇਹ ਮੁਸਲਮਾਨ ਹੈ ਜਾਂ ਇਹ ਈਸਾਈ ਹੈ।
ਕਿਉਂਕਿ ਗੁਰੂ ਸਾਹਿਬ ਨੇ ਇਹ ਕੌਮ ਬਣਾਈ ਸੀ ਮਾਨਵਤਾ ਦੀ ਸੇਵਾ ਵਾਸਤੇ। ਗੁਰੂ ਸਾਹਿਬ ਨੇ ਇਹ ਕੌਮ ਬਣਾਈ ਸੀ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਵਾਸਤੇ। ਗੁਰੂ ਸਾਹਿਬ ਨੇ ਇਹ ਕੌਮ ਇਸ ਕਰਕੇ ਨਹੀਂ ਬਣਾਈ ਸੀ ਕਿ ਪਾਰਟਿਕੂਲਰ ਇੱਕ ਧਰਮ ਦੀ ਰੱਖਿਆ ਕਰਨੀ ਹੈ। ਨਹੀਂ, ਗੁਰੂ ਸਾਹਿਬ ਨੇ ਇਹ ਕੌਮ ਬਣਾਈ ਹੈ ਮਾਨਵਤਾ ਦੀ ਸੇਵਾ ਕਰਨ ਵਾਸਤੇ। ਜਿੰਨਾ ਮਰਜ਼ੀ ਲੋਕ ਅਤਿਆਚਾਰ ਕਰਨ, ਜਿੰਨਾ ਮਰਜ਼ੀ ਲੋਕ ਕੌਮ ਨੂੰ ਗਲਤ ਬੋਲਣ, ਮਗਰ ਸਿੱਖ ਕੌਮ ਹਮੇਸ਼ਾ ਸੇਵਾ ਵਿੱਚ ਤਤਪਰ ਤਿਆਰ ਰਹਿੰਦੀ ਹੈ। ਅਫਸੋਸ ਇਸ ਗੱਲ ਦਾ ਹੁੰਦਾ ਕਿ ਉਹ ਸੇਵਾਵਾਂ ਕਰਨ ਦੇ ਬਾਵਜੂਦ ਵੀ ਜਦੋਂ ਇਸ ਤਰ੍ਹਾਂ ਦੇ ਦਬੰਗ ਲੋਕ ਕੱਲੇ ਸਿੱਖ ਨੂੰ ਵੇਖ ਕੇ ਇਸ ਤਰ੍ਹਾਂ ਦਾ ਦਬੰਗਪੁਣਾ ਦਿਖਾਉਂਦੇ ਨੇ, ਉਦੋਂ ਅਫਸੋਸ ਹੁੰਦਾ। ਮੈਂ ਬੇਨਤੀ ਕਰਾਂਗਾ ਆਪਣੀ ਅੱਜ ਦੀ ਵੀਡੀਓ ਤੋਂ ਖਾਸ ਕਰਕੇ ਗੁਜਰਾਤ ਦੇ ਰਹਿਣ ਵਾਲੇ ਆਪਣੇ ਉਹ ਸਿੱਖ ਵੀਰਾਂ ਨੂੰ ਜਿਹੜੇ ਉੱਥੇ ਰਹਿ ਕੇ ਵੀ ਸਮਰੱਥ ਨੇ ਔਰ ਇਸ ਤਰ੍ਹਾਂ ਦੇ ਮੈਦਾਨ 'ਚ ਰਹਿ ਰਹੇ ਨੇ ਜਿੱਥੇ ਇਸ ਤਰ੍ਹਾਂ ਦੇ ਦਬੰਗ ਵੀ ਆਪਣੇ ਆਪ ਨੂੰ ਕਹਿਣ ਵਾਲੇ ਹੈਗੇ ਨੇ, ਉਹਨਾਂ ਦੀ ਵੀ ਨਕੇਲ ਕੱਸਣ ਵਾਲੇ ਸਾਡੇ ਸਿੱਖ ਵੀਰ ਨੇ। ਜ਼ਰੂਰਤ ਹੈ ਇਹੋ ਜਿਹੀ ਜਗ੍ਹਾ ਦੇ ਵਿੱਚ ਆਪਣੇ ਉਹ ਵੀਰਾਂ ਨੂੰ ਸਪੋਰਟ ਕਰਨ ਦੀ ਜਿਹੜੇ ਕਿ ਇੱਕ ਡਰ ਦੇ ਮਾਹੌਲ 'ਚ ਰਹਿ ਰਹੇ ਨੇ, ਉਹਨਾਂ ਦੀ ਬਾਂਹ ਫੜਨ ਦੀ। ਮੈਂ ਇਤਨੀ ਕੁ ਬੇਨਤੀ ਕਰਾਂਗਾ ਔਰ ਵੀਰਾਂ ਨੂੰ ਬੇਨਤੀ ਇਸ ਗੱਲ ਦੀ ਵੀ ਜ਼ਰੂਰ ਕਰਾਂਗਾ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਇਸ ਤਰ੍ਹਾਂ ਦੇ ਬੰਦੇ ਨੂੰ ਵੀ ਉਜਾਗਰ ਕਰੋ ਜਿਹੜਾ ਸਮਾਜ ਦੇ ਵਿੱਚ ਇੱਕ ਜ਼ਹਿਰ ਫੈਲਾਉਣ ਦਾ ਕੰਮ ਕਰਦਾ ਹੈ, ਦੂਸਰੇ ਧਰਮ ਤੋਂ ਨਫ਼ਰਤ ਕਰਦਾ ਹੈ, ਖਾਸ ਕਰਕੇ ਉਸ ਧਰਮ ਤੋਂ ਜਿਹੜੇ ਧਰਮ ਨੇ ਹਮੇਸ਼ਾ ਦੂਸਰਿਆਂ ਦੀ ਬਾਂਹ ਫੜਨੀ ਸਿੱਖੀ ਏ, ਨਾ ਕਿ ਬਾਂਹ ਤੋੜਨੀ। ਇਤਨੇ ਕੁ ਬੇਨਤੀ ਪ੍ਰਵਾਨ ਕਰਨੀ, ਵੀਡੀਓ ਸ਼ੇਅਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।